ਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤਰਥੱਲੀ ਮਚ ਗਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir singh ਨੂੰ ਲੈ ਕੇ। ਕੱਲ੍ਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir singh ਹੋਣਾਂ ਵੱਲੋਂ ਮੁਲਾਕਾਤ ਯਾਨੀ ਕਿ ਮੀਟਿੰਗ ਕੀਤੀ ਗਈ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਨਾਲ। ਉਹਨਾਂ ਨੂੰ ਤਾਕੀਦ ਕੀਤਾ ਗਿਆ ਕਿ ਤੁਸੀਂ ਆਪਣੇ ਅਹੁਦੇ ਤੇ ਦੁਬਾਰਾ ਵਾਪਸ ਆਓ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਤਾਂ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਹੈ, ਇੱਧਰ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਿਨਾਂ ਪ੍ਰਧਾਨ ਤੋਂ ਜ਼ਿਆਦਾ ਨੁਕਸਾਨ ਹੋ ਰਿਹਾ ਹੈ। Sukhbir Singh Badal ਆਪਣੀ ਮਨਮਰਜ਼ੀ ਕਰ ਰਹੇ ਨੇ। ਸੁਖਬੀਰ ਸਿੰਘ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੱਥਾ ਲਾਇਆ ਹੋਇਆ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜੇ ਨੇ Sukhbir Singh Badal ਅਤੇ ਉਸ ਦੇ ਸਾਥੀ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir singh ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇਨ ਬਿਨ ਲਾਗੂ ਹੋਣਗੇ, ਭਾਵੇਂ ਦੇਰ ਹੋਵੇ, ਭਾਵੇਂ ਅੱਜ ਕਰ ਲੈਣ ਤੇ ਭਾਵੇਂ ਕੱਲ੍ਹ ਕਰ ਲੈਣ ਤੇ ਭਾਵੇਂ ਪਰਸੋਂ ਕਰ ਲੈਣ, ਇਹਨਾਂ ਨੂੰ ਇਨ ਬਿਨ ਆਪਣੀ ਜ਼ਿੰਦਗੀ ਦੇ ਵਿੱਚ ਉਹ ਹੁਕਮਨਾਮਾ ਲਾਗੂ ਕਰਨਾ ਪਵੇਗਾ। ਅਕਾਲੀ ਫੂਲਾ ਸਿੰਘ ਵਾਲੇ ਰੂਪ ਦੇ ਵਿੱਚ ਨੇ ਜਥੇਦਾਰ Giani Raghbir singh। ਸਿੱਖ ਪੰਥ ਵੀ ਨਾਲ ਹੈ, ਸਿੱਖ ਪੰਥ ਦਾ ਖੂਨ ਵੀ ਉਬਾਲੇ ਜਾਂ ਕਹਿ ਸਕਦੇ ਹਾਂ ਖੌਲ ਰਿਹਾ ਹੈ, ਕਿਉਂਕਿ ਵਾਰ-ਵਾਰ ਕੁਤਾਹੀ ਕਰਨੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ, ਦੂਸਰੇ ਪਾਸੇ ਕਹਿਣਾ ਕਿ ਅਸੀਂ ਸਿੱਖ ਕੌਮ ਵਾਸਤੇ ਬੜੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ, ਮੇਰਾ ਰੋਮ ਰੋਮ ਸਮਰਪਿਤ ਹੈ ਸ਼੍ਰੋਮਣੀ ਅਕਾਲੀ ਦਲ ਨੂੰ, ਉਹ Sukhbir Singh Badal ਅਤੇ ਉਸ ਦੇ ਸਾਥੀਆਂ ਵੱਲੋਂ ਢੋਂਗ ਕੀਤਾ ਜਾ ਰਿਹਾ ਹੈ। ਇਸ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir singh ਖਾਸੇ ਤੱਤੇ ਹੋ ਗਏ ਨੇ। ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਤੁਹਾਡੇ ਅਸਤੀਫੇ ਦੀਆਂ ਚਰਚਾਵਾਂ ਸ਼ੁਰੂ ਹੋ ਗਈਆਂ ਨੇ, ਤੁਹਾਨੂੰ ਜਥੇਦਾਰ ਦੇ ਅਹੁਦੇ ਤੋਂ ਕਿਸੇ ਵੀ ਸਮੇਂ ਲਾਹਿਆ ਜਾ ਸਕਦਾ ਹੈ, ਹਰ ਰੋਜ਼ ਕੋਈ ਨਾ ਕੋਈ ਖਬਰ ਸ਼੍ਰੋਮਣੀ ਅਕਾਲੀ ਦਲ ਦੇ ਖੇਮੇ ਵਿੱਚੋਂ ਆਉਂਦੀ ਹੈ, ਤਾਂ ਇੱਕ ਠੋਕ ਕੇ ਜਵਾਬ ਦਿੱਤਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ। ਉਹਨਾਂ ਨੇ ਕਿਹਾ ਕਿ ਮੈਂ ਆਪਣੇ ਕੱਪੜਿਆਂ ਵਾਲਾ ਬੈਗ ਹਮੇਸ਼ਾ ਤਿਆਰ ਰੱਖਦਾ ਹਾਂ, ਮੇਰੇ ਕੱਪੜੇ ਹਮੇਸ਼ਾ ਬੈਗ ਦੇ ਵਿੱਚ ਪੈਕ ਹੁੰਦੇ ਨੇ, ਜਦੋਂ ਕਹਿਣਗੇ ਮੈਂ ਫਤਿਹ ਬੁਲਾ ਕੇ ਆਪਣੇ ਘਰ ਚਲਾ ਜਾਵਾਂਗਾ। ਯਾਨੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir singh ਦੇ ਇਸ ਬਿਆਨ ਨੇ Sukhbir Singh Badal ਅਤੇ ਉਸ ਦੇ ਸਾਥੀਆਂ ਨੂੰ ਭਾਜੜਾਂ ਪਾ ਦਿੱਤੀਆਂ ਨੇ ਕਿ ਅਜਿਹਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir singh ਨੇ ਕਿਉਂ ਕਿਹਾ। ਮੈਂ ਫਿਰ ਦੁਬਾਰਾ ਕਹਿਣਾ ਕਿ ਜਦੋਂ ਪੱਤਰਕਾਰਾਂ ਨੇ ਪੁੱਛਿਆ ਕਿ ਚਰਚਾ ਚੱਲ ਪਈਆਂ ਨੇ ਕਿ ਤੁਸੀਂ ਵੀ ਆਪਣਾ ਅਹੁਦਾ ਛੱਡਣ ਜਾ ਰਹੇ ਹੋ, ਤੁਹਾਡੇ ਉੱਤੇ ਵੀ ਸਿਆਸੀ ਦਬਾਅ ਪਾਇਆ ਜਾ ਰਿਹਾ ਹੈ, ਹੋਰ ਕਿਸੇ ਨੂੰ ਜਥੇਦਾਰ ਬਣਾਉਣ ਦੀਆਂ ਤਿਆਰੀਆਂ ਕਰ ਲਈਆਂ ਗਈਆਂ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ। ਉਹਨਾਂ ਨੇ ਕਿਹਾ ਕਿ ਮੈਂ ਆਪਣੇ ਕੱਪੜੇ ਬੈਗ ਦੇ ਵਿੱਚ ਪਾ ਕੇ ਤਿਆਰ ਬੈਠਾ ਹਾਂ, ਜਦੋਂ ਸੁਨੇਹਾ ਆਵੇਗਾ ਮੈਂ ਫਤਿਹ ਬੁਲਾ ਕੇ ਆਪਣੇ ਘਰ ਚਲਾ ਜਾਵਾਂਗਾ। ਇਸ ਬਿਆਨ ਨੇ ਇੱਕ ਵਾਰ ਫਿਰ ਸ਼੍ਰੋਮਣੀ ਅਕਾਲੀ ਦਲ ਅਤੇ ਸਿੱਖ ਭਾਈਚਾਰੇ ਵਿੱਚ ਹੜਕੰਪ ਮਚਾ ਦਿੱਤਾ ਹੈ। ਧੰਨਵਾਦ।